ਬਟਾਲਾ ਦੇ ਨੇੜਲੇ ਪਿੰਡ ਕਾਲਾ ਨੰਗਲ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਵਿਅਕਤੀ ਦੀ ਫਾਹੇ ਲਾ ਕੇ ਲਟਕਦੀ ਹੋਈ লাশ ਬਰਾਮਦ ਹੋਈ ਹੈ ਜਿਸ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ ਦਰਅਸਲ ਲੋਕਾਂ ਦਾ ਕਹਿਣਾ ਹੈ ਕਿ ਸਵੇਰੇ ਇੱਕ লাশ ਲਟਕਦੀ ਹੋਈ ਵੇਖੀ ਗਈ ਤਾਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਤੇ ਪੰਚਾਇਤ ਨੂੰ ਦਿੱਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਉਸ ਪਿੰਡ ਦਾ ਨਹੀਂ ਹੈ ਕੋਈ ਪ੍ਰਵਾਸੀ ਮਜ਼ਦੂਰ ਜਾਪ ਰਿਹਾ ਉਧਰ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਤਾਂ ਆਤਮ ਹੱਤਿਆ मामला लग ਰਿਹਾ ਹੈ ਹਾਲਾਂਕਿ ਹੁਣ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਤੇ ਕੇਸ ਦਰਜ ਕਰ ਲਿਆ ਗਿਆ ਰਿਪੋਰਟ ਆਨ ਤੇ ਹੀ ਇਸ ਮਾਮਲੇ ਦੇ ਵਿੱਚ ਕੋਈ ਵੱਡਾ ਖੁਲਾਸਾ ਹੋ ਸਕਦਾ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਜੇ ਮੇਰਾ ਨਾਮ ਛੇਰਾ ਜੀ ਚਲੋ ਕੀ ਵਿਖੇ ਹੋਈ ਮੈਂ ਸਵੇਰੇ ਰੋਜ਼ ਮੰਦਰ ਖੋਲਦਿਆਂ ਆਣ ਕੇ ਮੈਂ ਦائیں ਦੋਨੋਂ ਟੈਲਰ ਦਲਦਾ ਉਧਰ ਨੂੰ ਗਿਆ ਉਹ ਚਾਂ ਜਾ ਕੇ ਮੈਂ ਦੇਖਿਆ ਜਦੋਂ ਮੈਨੂੰ ਪਤਾ ਨਹੀਂ ਕੀ ਲਟ ਗਿਆ ਮੁਰਕੇ ਇਧਰੋਂ ਮੈਂ ਆਵਾਜ਼ ਬੁਜ ਮਾਰੀ ਲੋਕਾਂ ਨੂੰ ਚਾਹ ਦੇ ਬਾਰੇ ਬਸ ਇਹੋ ਗੱਲ ਜੀ ਕੋਣ ਲੱਗਦਾ ਜਿਹੜਾ ਮੈਨੂੰ ਬੜਾ ਨਹੀਂ ਭਈਆ ਹੀ ਹੁਣ ਰਹਿੰਦੇ ਜਾਂਦੇ ਭਈਆ ਇਧਰ ਆਦੇ ਨਹੀਂ ਇਧਰ ਲੱਗੇ ਦਾ ਪਿੰਡ ਕਾਲਾ ਨੰਗ ਜੇ ਤਾਂ ਗਵਿੰਦਰ ਸਿੰਘ ਕਾਲਾ ਨੰਗ ਜੀ ਬਲਾਕ ਪ੍ਰਧਾਨ ਆਮ ਪਾਰਟੀ ਸਾਨੂੰ ਸਵੇਰੇ ਫੋਨ ਗਿਆ ਸੀ ਫੋਨ ਮੰਦਰ ਦੇ ਤਜਾਰੀ ਤੋਂ ਇਹ ਸਾਡੇ ਤੇ ਇੱਕ ਨਾਸ਼ਟ ਮਿਲ ਰਹੀ ਹੈ ਪਹਿਲਾਂ ਤੇ ਇਹ ਵੀ ਕਾਲ ਮਿਸ ਕਰ ਲ ਹੋਈ ਕਿ ਮੈਂ ਟੂਲ ਦੇ ਗਿਆ ਸੀ ਉਹ ਮੋਟਰ ਕਰਨ ਵਾਸਤੇ ਆਣ ਕੇ ਜਦੋਂ ਦੇਖਿਆ ਕਿ ਮਿਸ ਕਾਲ ਹੋਈ ਮੈਂ ਬਾਈ ਬੈਕ ਕਾਲ ਕੀਤੀ ਕਿ ਮੈਨੂੰ ਨਾ ਕਿਹਾ ਜੀ ਸਾਡੇ ਅੰਕਲ ਜੀ ਸਰਪਰੇਮ ਮੰਦਰ ਦੇ ਕੋਲ ਇੱਕ Laash ਲਟਕ ਰਹੀ ਹੈ ਤੇ ਤੁਸੀਂ ਆਓ ਫਿਰ ਮੈਂ ਆ ਕੇ ਦੇਖਿਆ ਤੇ Laash ਲਟਕ ਰਹੀ ਸੀ ਫਿਰ ਮੈਂ ਤੁਰੰਤ ਇਹਨਾ ਤੇ ਮੁंशी सदर ਬਟਾਰਾ ਨੂੰ ਫੋਨ ਕੀਤਾ ਉਸ ਤੋਂ ਬਾਅਦ ਫਿਰ ਮੈਨੂੰ ਫੋਨ ਮਿਲਦਾ ਐ ਐਸਐਸ ਵੱਲੋਂ ਉਹ ਉਹਨਾਂ ਨੂੰ ਕੀਤਾ ਉਹਨਾਂ ਨੇ ਉਸੇ ਵੇਲੇ 5 ਮਿੰਟ ਦੇ ਵਿੱਚ ਪੁਲਿਸ ਨੂੰ ਫੋਨ ਦਿੱਤੀ ਕਿਹਨੂੰ ਵੇਖੀ ਹੈ ਪਿੰਡ ਦਾ ਇੱਕ ਪਿੰਡ ਇਹਦਾ ਕੁਝ ਨਹੀਂ ਕਿਹਾ ਸਾਹਿਬ ਉਹ ਹੁਣ ਪੁਛਟੇਸ ਕਰ ਰਹੀ ਹੈ ਕਿ ਉਹ ਜੇਬ ਦੇ ਪਰਚੇ ਵਿੱਚੋਂ ਮੋਬਾਈਲ ਨਿਕਲੇ ਮੋਬਾਈਲ ਬੰਦ ਆ ਰਿਹਾ ਉਹ ਉਥੋਂ ਤੇ ਸਾਰੇ ਪੁਛਤੀ ਵਿਅਕਤੀ ਕੌਣ ਆ ਤੇ ਕਿਵੇਂ ਨੰਬਰ ਦਿੱਤੇ ਆ ਗਏ ਇਹ ਪੰਜਾਬੀ ਹੈ ਕਿ ਪ੍ਰਵਾਸੀ ਕਰਦੇ ਆ ਇਹ ਪ੍ਰਵਾਸੀ ਲੱਗਦਾ ਤੁਹਾਨੂੰ ਜਿਹੜੇ ਪਰਚੇ ਨਿਕਲੇ ਜੇ ਵਿੱਚੋਂ ਉਹ ਉਧਰ ਦੀ ਆ ਰਹੇ ਨੇ ਬਿਹਾਰ ਦੀ ਆ ਠੀਕ ਹੈ ਉਧਰ ਹਸਪਤਾਲ ਦੀਆਂ ਨੇ ਕੋਈ ਇੱਕ ਕੋਈ ਮੋਟਰਸਾਈਕਲ ਇਸ ਹੈ ਮੋਟਰਸਾਈਕਲ ਦੀ ਪਰਚੀ ਨਿਕਲੀ ਜੇ ਵਿੱਚੋਂ ਕੁਝ ਸੰਕੇਤ ਕੱਢੀਆਂ ਆ ਗਏ ਤੇ ਕੁਝ ਹਸਤਾ ਦੇ ਪਰਚੇ ਨਿਕਲੇ ਨੇ ਉਤੋਂ ਲੱਗਦਾ ਕਿ ਭਈਆ ਹਾਂਜੀ ਹਾਂਜੀ ਅੱਜ ਸਵੇਰ ਸੂਚਨਾ ਮਿਲੀ ਸੀ ਕਿ ਕਿਸੇ ਵਿਅਕਤੀ ਵੱਲੋਂ ਵਿਅਕਤੀ ਦਾ ਜਿਹੜਾ ਵਿਅਕਤੀ ਟੰਗਿਆ ਪਿਆ ਤੇ ਉਹਦੀ ਮੌਤ ਹੋ ਗਈ ਆ ਟਰਿਕ ਤੇ ਬੂਟੇ ਨਾ ਚੂシャン ਘਾਟ ਕਾਲਾ ਨਗਰ ਦੇ ਨੇੜੇ ਉੱਥੇ ਪੁੱਛਿਆ ਅਸੀਂ ਇੱਥੇ ਆਣ ਕੇ ਉਹਦੀ ਸਰਚ ਵਗੈਰਾ ਕੀਤੀ ਹੈ ਸਰਚ ਕਰਨ ਤੇ ਉਹਦੀਆਂ ਕੁਝ ਮੈਡੀਕਲ ਸਟੇਟਮੈਂਟਾਂ ਨਿਕਲੀਆਂ ਨੇ ਆਰਾਮਾ ਕ੍ਰਿਸ਼ਨਾ ਮੈਸਟਰ ਹਸਤਾਲਾ ਵਿਰਿੰਦਾਵਨ ਮਤਰਾ ਦੇ ਢੀਕ ਉਥੋਂ ਦਾ ਕੋਈ ਸਕੂਟਰ ਸਟੈਂਡ ਹੈ ਉਹਦਾ ਵੀ ਇੱਕ ਸਲਿੱਪ ਨਿਕਲੀ ਹੈ ਉਹਦੇ ਵਿੱਚ ਦਨੇਸ਼ ਕੁਮਾਰ ਨਾਮ ਦਾ ਕੋਈ ਟ੍ਰੀਟਮੈਂਟ ਯੂਰ ਸਟਾਲ ਦੇ ਵਿੱਚ ਉਹ ਪਰਚੀ ਨਿਕਲੀ ਹੈ ਇੱਕ ਕੋਈ ਸੰਜੀਵ ਕੁਮਾਰ ਨਾਮ ਦੀ ਨਿਕਲੀ ਹੈ ਇਹਦੇ ਸਵਾਨ ਚ ਇਹ ਤਾਲਮੇਲ ਕਰਨੀ ਉੱਥੇ ਵਿਰਿੰਦਾਵਨ ਸਾਹਮਣੇ ਜੋ ਲਾਤ ਆਉਣਗੇ ਫਿਰ ਤੁਹਾਨੂੰ ਬਾਈ ਦੱਸ ਦੇ 24 25 ਸਾਲ ਦੀ ਹੈਗੀ ਹੈ ਤੇ ਮੁਰਲੀ ਜਾਂ ਤੋਂ ਫਿਲਹਾਲ ਤੇ ਇਹੀ ਲੱਗਾ ਇਹਨੂੰ ਸੂਸਾ ਜਿਹੜੀ ਕੀਤੀ ਹੈ कि ਇਸ ਸੰਬੰਧੀ ਟੈਕਨੀਕਲ ਟੀਮਾਂ ਜਿਹੜੀਆਂ ਸਰਟੀਫਿਕੇਟ ਮਾਰ ਰਹੀਆਂ ਨੇ ਉਹ ਜਾਣ ਕੇ ਕਰਦੀਆਂ ਉਸ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਉਹ ਤੰਦਰਾ ਸਰਪਰਾਸੀ ਲੱਗਦਾ ਹਾਂ ਲੱਗਦਾ ਹੈ ਉੱਥੋਂ ਜੋ ਸਟੇਟਮੈਂਟ ਨਿਕਲੀ ਹੈ ਜਿਹੜੇ ਰਿਕਾਰਡ ਨਿਕਲੇ ਉਤੋਂ ਬ੍ਰਿੰਦਵਾਨ ਦੇ ਨਜ਼ਦੀਕ ਕਿਸੇ ਪਿੰਡ ਦਾ ਜਾਂ ਬ੍ਰਿੰਦਵਾਨ ਦਾ ਹੋ ਸਕਦਾ ਹੈ ਹਲੋ ਠੀਕ ਹੈ ਧੰਨ ਜੀ